ਯਲਾ ਦੇ 21 ਨੰਬਰ ਫਟਕ ਪੁਲ ਦੇ ਨਾਲ ਪੈਂਦੀ ਗ੍ਰੀਨ 뷰 ਕਲੋਨੀ ਦੇ ਨਜ਼ਦੀਕ ਇੱਕ ਵੱਡਾ ਹਾਦਸਾ ਵਾਪਰਿਆ ਹੈ ਜਿੱਥੇ ਕੰਮ ਦੇ ਉੱਪਰ ਪੈਦਲ ਆ ਰਹੇ ਇੱਕ 33 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਗੁਰੀ ਦੀ ਕੂੜੇ ਦੇ ਢੇਰ ਦੇ ਉੱਪਰ ਡਿੱਗਣ ਤੋਂ ਬਾਅਦ ਅੱਗ ਲੱਗਣ ਨਾਲ ਮੌਤ ਹੋ ਚੁੱਕੀ ਹੈ ਪਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਸਿਵਲ ਲਾਈਨ ਥਾਣਾ ਦੀ ਪੁਲਿਸ ਫੋਰਸ ਮੁਕੇ ਤੇ ਉੱਪਰ ਪਹੁੰਚੀ ਜਿੱਥੇ ਗੱਲਬਾਤ ਦੇ ਦੌਰਾਨ ਥਾਣਾ ਸਿਵਲ ਲਾਈਨ ਦੇ ਮੁਖ ਅਫਸਰ ਅਮਰਦੀਪ ਸਿੰਘ ਬਰਾੜ ਨੇ ਦੱਸਿਆ ਕਿ ਇਹ ਮ੍ਰਿਤਕ ਨੌਜਵਾਨ ਦਾ ਨਾਮ ਗੁਰਪ੍ਰੀਤ ਸਿੰਘ ਗੁਰੀ ਹੈ ਜਿਸ ਦੀ ਉਮਰ ਮਹਿਜ 33 ਸਾਲ ਦੀ ਹੈ ਅਤੇ ਇਹ ਬਲਵੇੜਾ ਪੈ ਰਹਣ ਵਾਲਾ ਹੈ ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਗੁਰੀ ਪਟਿਆਲਾ ਦੀ ਬਾਈ ਨੰਬਰ ਫਾਟਕ ਦੇ ਨਜ਼ਦੀਕ ਪੈਂਦੇ ਅੰਗਰੇਜ਼ ਸਿੰਘ ਦੀ ਐਨਕਾਂ ਵਾਲੀ ਦੁਕਾਨ ਦੇ ਉੱਪਰ ਕੰਮ ਕਰਦਾ ਸੀ ਮੈਂ ਬਈ ਅੰਗਰੇਜ਼ ਸਿੰਘ ਵਰਕਾਂ ਜੀ ਮੇਰੀ ਆਪਟੀਕਲ ਦੀ ਸ਼ਾਪ ਹੈ ਬਾਈ ਨੰਬਰ 4 ਇੰਡੀਅਨ ਆਪਟੀਕਲ ਨੌਜਵਾਨ ਦਾ ਨਾਮ ਕੀ ਹੈ ਕਿਸ ਸੰ ਤੋਂ ਤੁਹਾਡੇ ਇਹ ਗੁਰਤੇਜ ਸਿੰਘ ਚੋਹਾਨ ਹੈ ਬਲਵੇੜੇ ਤੋਂ ਕੰਮ ਕਰਦਾ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਰਾਮ ਪ੍ਰਸ਼ਾਦ ਸੀਗਾ ਤਾਂ ਉਹਨਾਂ ਨਾਲ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ ਸ਼ਾਮੀ ਇਹ ਤੁਰ ਕੇ ਜਾਂਦਾ ਸੀ ਬੱਸ ਸਟੈਂਡ ਤੱਕ ਹਰ ਰੋਜ਼ ਹੀ ਮਤਲਬ ਟੈਂਪੂ ਘਰਾਤੇ ਨਹੀਂ ਪੈਦਲ ਜਾਂਦਾ ਇਸ ਦਾ ਮੇਰੇ ਕੋਲ 6-7 ਸਾਲ ਤੋਂ ਮੇਰੇ ਕੋਲ ਹੈਗਾ ਕੋਈ ਪਰੇਸ਼ਾਨੀ ਸੀ ਜਾਂ ਕਿਸ ਤਰ੍ਹਾਂ ਦੀ ਨਹੀਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸੀ ਤੰਦਰੁਸਤ ਆਦਮੀ ਸੀਗਾ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਸੀ ਪਰ ਇਹ ਥੋੜਾ ਆ ਜਿਹੜਾ ਕਾਂਡ ਵਾਪਰਿਆ ਹੈਗਾ ਉਹਨੇ ਤੇ ਬਾਰੇ ਤਾਂ ਕੁਝ ਨਹੀਂ ਪਤਾ ਲੱਗਦਾ ਕੋਈ ਮੈਰਿਟ ਨਹੀਂ ਆਨਮੈਰਿਡ ਸੀਗਾ ਅਜੇ ਵਿਆਹਿਆ ਨਹੀਂ ਸੀਗਾ ਕੋਈ ਨਸ਼ਾ ਵਗੈਰਾ ਕੋਈ ਨਹੀਂ ਐਨ ਕਿਉਂਕਿ ਸਰਸੇ ਵਾਲੇ ਦਾ ਚੇਲਾ ਸੀ ਅਜੇ ਕੋਈ ਨਸ਼ਾ ਨਹੀਂ ਕਰਦਾ ਬਿਲਕੁਲ ਵੀ ਤੇ ਕਾਰਨ ਕੀ ਮੰਦ ਹੋ ਜਾ ਤੁਹਾਨੂੰ ਕਿਸ ਦਾ ਪਤਾ ਲੱਗਿਆ ਸਾਨੂੰ ਪੁਲਿਸ ਨੇ ਹੀ ਦੱਸਿਆ ਆ ਕਿ ਸਵੇਰੇ ਇਨਸਪੈਕਟਰ ਸਾਹਿਬ ਨੇ ਕਾਲ ਕੀਤੀ ਸੀ ਇਹ ਕਰਕੇ ਤੁਹਾਡੇ ਕੋਲ ਬੰਦਾ ਕੰਮ ਕਰਦਾ ਵੀ ਇੱਥੇ ਇਹਦੀ ਲਾਸ਼ ਪਈ ਆ ਤੁਸੀਂ ਕਰ ਦੇਣਾ ਇਨਫੋਰਮ ਕਰ ਹਾਂ ਮੈਂ ਇਹਦੇ ਫਾਦਰ ਸਾਹਿਬ ਨੂੰ ਦੱਸਤਾ ਉਹ ਆਏ ਚੱਲ ਰਹੇ ਹੋਰ ਅੱਧੇ ਘੰਟੇ ਤੱਕ ਸਾਡੇ ਕੋਲ ਪਹੁੰਚ ਹੀ ਜਾਣਗੇ ਕਿਦਾਂ ਲੱਗਦਾ ਹਾਲਾਤ ਕਿਦਾਂ ਲੱਗਦਾ ਜੀ ਹਾਰਟ ਅਟੈਕ ਹੋਇਆ ਜਾਂ ਇਦਾਂ ਚੱਕਰ ਕੀ ਗੁੱਤ ਕੀ ਅੰਕਈ ਵਾਰ ਉਹ ਇੱਥੇ ਰਹਿਣ ਛਾਤੀ ਤੇ ਹੱਥ ਰੱਖ ਕੇ ਜੇ ਬੈਠ ਜਾਂਦਾ ਹੁੰਦਾ ਸੀ ਜੇ ਕਿਤੇ ਜ਼ਿਆਦਾ ਵਰਕਿੰਗ ਹੋ ਜਾਂਦੀ ਤਾਂ ਉਹ ਰੁਕ ਜਾਂਦਾ ਸੀ ਤਾਂ ਫਿਰ ਉਠਦਾ ਸੀਗਾ ਵੀ ਸੋ ਠੀਕ ਹੈ ਜੀ ਤਾਂ ਹੋ ਸਕਦਾ ਕੋਈ ਹਾਰਟ ਅਟੈਕ ਦੀ ਪ੍ਰੋਬਲਮ ਆਈ ਹੋਵੇ ਉਹ ਅੱਗ ਜਲ ਹੀ ਰਹੀ ਸੀ ਉਮਰ ਉਮਰ ਨਕਵਾ ਕਿੰਨੀ ਦੀ ਉਮਰ 33 34 ਸਾਲ ਦਾ ਸੀਗਾ ਜੀ ਜੀ ਅਨਮੈਰਿਡ ਸੀ ਸਰ ਇਹ ਮਾਮਲਾ ਕੀ ਹੈ ਜਿਹੜਾ ਨੌਜਵਾਨ ਹੈ ਇੱਥੇ ਲਾਸਟ ਹੋਇਆ ਇਹ ਮਾਮਲਾ ਕੀ ਹੈ ਹਾਂ ਜੀ ਅੱਜ ਸਾਨੂੰ ਤਕਰੀਬਨ 11:00 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ 21 ਨੰਬਰ ਪੁਲ ਦੇ ਕੋਲੇ ਗ੍ਰੀਨ 뷰 ਕੋਲੇ ਇੱਕ ਨੌਜਵਾਨ ਸੀ ਉਹਦੀ ਤੇ ਕੂੜੇ ਦੇ ਢੇਰ ਦੇ ਉੱਤੇ ਗਿਰ ਗਿਆ ਸੀ ਉਹ ਤੇ ਉੱਥੇ ਉਹਨੂੰ ਅੱਗ ਲਗੰਨ ਕਰਕੇ ਉਹਦੀ ਉਹ ਤਾਂ ਡੈਥ ਹੋ ਗਈ ਤੇ ਜਿਸ ਤੇ ਵੀ ਮੌਕੇ ਤੇ ਪਹੁੰਚੇ ਆ ਤੇ ਉਹ ਪਤਾ ਕੀਤਾ ਤਾਂ ਇਹ ਗੁਰਤੇਜ ਸਿੰਘ ਦਾ ਲੜਕਾ ਗੁਰਤੇਜ ਸਿੰਘ ਗੁਰੀ ਇਹ ਇੱਥੇ ਬਾਈ ਨੰਬਰ ਲੱਗਿਆ ਸੀਗਾ ਐਨਕਾ ਦੀ ਦੁਕਾਨ ਦੇ ਉੱਤੇ ਅੰਗਰੇਜ਼ੀ ਦੀ ਦੁਕਾਨ ਦੇ ਉੱਤੇ ਤੇ ਇਹ ਤੇ ਕੂੜੇ ਦੇ ਢੇਰ ਦੇ ਉੱਤੇ ਡਿੱਗ ਗਿਆ ਤੇ ਉਦੋਂ ਮੁਰਕੇ ਨੂੰ ਅੱਗ ਪੈ ਗਈ ਤੇ ਇਹਦੀ ਡੈਥ ਹੋ ਗਈ ਹੈ ਉਹ ਜਾਣਕਾਰੀ ਪਤਾ ਲੱਗਿਆ ਸਿਮਾ ਦਾ ਰਹਿਣ ਵਾਲਾ ਹੈ ਇਹ ਬਲਵੇੜੇ ਦਾ ਰਹਿਣ ਵਾਲਾ ਸੀਗਾ ਜੀ ਇਹਦੀ ਤਕਰੀਬਨ ਉਮਰ ਹੈਗੀ 33-34 ਸਾਲ ਜੀ ਪਰ ਕੋਈ ਕਾਰਨ ਦਾ ਪਤਾ ਲੱਗਿਆ ਕਿ ਕਿਸ ਤਰ੍ਹਾਂ ਨਹੀਂ ਹਜੇ ਤਾਂ ਇਹਦਾ ਮਤਲਬ ਇਹ ਹੈ ਵੀ ਕੁਰੀਟਰ ਦੇ ਜੋ ਸਾਨੂੰ ਇੱਥੇ ਰਾਘੀਰ ਨੇ ਇਨਫਾਰਮੇਸ਼ਨ ਦਿੱਤੀ ਆ ਜਿਵੇਂ ਉਹਨਾਂ ਦੇ ਸਾਹਮਣੇ ਹੀ ਗਰੇਆ ਫਿਰ ਉਹਨਾਂ ਨੇ ਚਾਰ ਪੰਜ ਜਣਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਜਦ ਤੱਕ ਅੱਗ ਜ਼ਿਆਦਾ ਫੈਲ ਗਈ ਸੀਗੀ ਤੇ ਉਹਨੂੰ ਮਤਲਬ ਅੱਗ ਨਾਲ ਇਹਦੀ ਡੈਥ ਹੋ ਗਈ ਕੋਈ ਪਰਿਵਾਰ ਮੈਂਬਰ ਆਇਆ ਸਰ ਇਹ ਤਾਂ ਬਲਵਾਰ ਮੈਂਬਰ ਨੂੰ ਦੇਦੀ ਇਨਫਾਰਮੇਸ਼ਨ ਦੇਦੀ ਪਰਿਵਾਰਕ ਮੈਂਬਰ ਪਹੁੰਚ ਰਹੇ ਆ ਨਾਲ ਦੀ ਸਾਡੀ ਐਫਐਸਆਰ ਟੀਵੀ ਆ ਰਹੀ ਆ ਐਮਬੂਲੈਂਸ ਵਗੈਰਾ ਵੀ ਅਸੀਂ ਬੁਲਾ ਲਈ ਸਾਰੇ ਇੱਥੇ ਇੰਤਜ਼ਾਮ ਹੋ ਗਿਆ ਸਰ ਕਿੱਥੋਂ ਦੇ ਕਿੱਥੇ ਆ ਰਹੇ ਸੀ ਇਹ ਬੰਦੇ ਇਹ ਮਤਲਬ ਗ੍ਰੀਨ ਇਧਰ ਗ੍ਰੀਨਵੇਓ ਕਲੋਨੀ ਤੋਂ ਤੁਰ ਕੇ ਆ ਰਿਹਾ ਸੀ ਪੈਦਲ ਸੀਗਾ ਜੀ ਤੇ ਬਾਕੀ ਅਜੇ ਇਨਫਾਰਮੇਸ਼ਨ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਸ ਤੋਂ ਪਤਾ ਲੱਗੂਗਾ ਵੀ ਇਹ ਕਿਧਰ ਆ ਰਿਹਾ ਸੀ ਕਿੱਵੇ ਨਹੀਂ ਲੱਗਦਾ ਸਰ ਅਟੈਕ ਕੀਤਾ ਨਹੀਂ ਉਹ ਡਿਟੋਕਸ ਹੋਇਆ ਜਾਂ ਡਰਿੰਕ ਦੇਖੀ ਆ ਹੋ ਸਕਦਾ ਇਹ ਕੁਝ ਇਸ ਤਰੀਕੇ ਨਾਲ ਹੋਇਆ ਹੋਵੇ ਪਰ ਜਦੋਂ ਅਸੀਂ ਪੋਸਟ ਮਾਰਮ ਵਗੈਰਾ ਕਰਾਵਾਂਗੇ ਫੇਰ ਹੀ ਪਤਾ ਲੱਗੇਗਾ ਕਿ ਕਿੰਨੀ ਕਿ ਬਰਨ ਕਿੰਨਾ ਬਰਨ ਹੋ ਗਿਆ ਹੈ ਕਿੰਨੇ ਪਰਸੈਂਟ ਤੱਕ ਸਾਰੇ ਹੀ ਬਰਨ ਹੋ ਗਿਆ ਸਾਰੀ ਬਨੋਂਗਾਂ ਤਾਂ ਹੀ ਡੈਥ ਹੋ ਗਈ ਦੀ